ਪੰਜਾਬ ਸਰਕਾਰ ਕਹਿ ਰਹੀ ਆ ਵੀ ਭਾਈ ਜਿਹੜੇ ਐਨ ਆਰ ਆਈ ਪਰਿਵਾਰ ਉਹਨਾਂ ਦੇ ਪਹਿਲ ਦੇ ਆਧਾਰ ਤੇ ਮਸਲੇ ਹੱਲ ਹੋਣਗੇ, ਪਰ ਸਾਨੂੰ ਤੇ ਇੰਝ ਲੱਗਾ ਵੀ ਵਾਹ ਮਾਨ ਸਰਕਾਰ ਤੇਰੇ ਰੰਗ ਨਿਆਰੇ, ਤੂੰ ਐਨ ਆਰ ਆਈ ਪਰਿਵਾਰ ਨੂੰ ਲਾਏ ਝੂਠੇ ਲਾਰੇ। ਦੁਖੀ ਤੇ ਪਰੇਸ਼ਾਨ ਆ ਵੀ ਸਾਡਾ ਜਾਇਜ਼ ਕੰਮ ਮਾਨਯੋਗ ਅਦਾਲਤਾਂ ਦੇ ਕੇਸ ਜਿੱਤਣ ਦੇ ਬਾਅਦ ਵੀ ਉੱਥੇ ਬਾਰਾਂ ਨੰਬਰ ਤੇ ਫੋਨ ਵੀ ਕੀਤਾ, ਪੁਲਿਸ ਨੂੰ ਵੀ ਮਿਲਿਆ, ਐਸ ਐਸ ਪੀ ਸਾਹਿਬ ਨੂੰ ਮਿਲਿਆ, ਮੈਂ ਉੱਥੇ ਡਿਪਟੀ ਸਾਹਿਬ ਨੂੰ ਮਿਲਿਆ, ਸਾਰਿਆਂ ਨੂੰ ਮਿਲਦਾ ਰਿਹਾ, ਪਰ ਉੱਥੇ ਕੋਈ ਕਾਰਵਾਈ ਨਹੀਂ ਹੁੰਦੀ।
Dainik Punjabi ਤੇ ਜੁੜੇ ਹੋ ਤੁਸੀਂ, ਮੇਰਾ ਨਾਮ ਫਲਜੀਤ ਸਿੰਘ ਵਰਪਾਲ। ਆਪਾਂ ਤੁਹਾਡੀ ਅੱਜ ਉਹ ਸ਼ਖਸੀਅਤ ਨਾਲ ਗੱਲਬਾਤ ਕਰਾ ਰਹੇ ਹਾਂ, ਐਨ ਆਰ ਆਈ ਪਰਿਵਾਰ ਨੇ ਹਰਪਾਲ ਸਿੰਘ ਜੋਕੇ। ਹਾਂਜੀ ਹਰਪਾਲ ਸਿੰਘ ਜੋਕੇ ਜੀ, ਜਿਹੜੇ ਤੁਸੀਂ ਅੱਜ ਜਿਹੜੇ ਬਟਾਲੇ ਗਏ ਜੇ ਐਸ ਐਸ ਪੀ ਦਫ਼ਤਰ, ਤੇ ਕੀ ਤੁਹਾਡਾ ਮਸਲਾ ਕੀ ਹੈ?
ਬਹੁਤ ਹੀ ਸਤਿਕਾਰਯੋਗ ਆਪ ਜੀ ਦੇ ਵਿਊਆਂ ਨੂੰ ਤੇ ਆਪ ਦੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਗੱਲ ਇਹ ਆ, ਪੰਜਾਬ ਸਰਕਾਰ ਦੇ ਹੁਕਮਾਂ ਤੇ ਅਸੀਂ ਇੱਕ ਉੱਥੇ ਸਕੂਲ ਕੰਪਲੈਕਸ ਵਾਸਤੇ ਜਗ੍ਹਾ ਲਈ ਪਿਛਲੇ ਸਾਲ, ਸੱਤ ਅੱਠ ਮਹੀਨੇ ਜਾਂ ਸਾਲ ਹੀ ਹੋ ਗਿਆ ਸਾਨੂੰ। ਉਸ ਜਗ੍ਹਾ ਦੇ ਸਾਰੇ ਕੇਸ ਅਸੀਂ ਹੇਠਲੀ ਅਦਾਲਤ ਤੋਂ ਲੈ ਕੇ ਉੱਪਰਲੀ ਅਦਾਲਤ ਤੱਕ ਜਿੱਤ ਲਏ, civil court, session court, high court, supreme court ਤੱਕ। ਮਸਲਾ ਆ ਗਿਆ ਵੀ ਇਹਨਾਂ ਨੇ ਮਾਲ ਮਹਿਕਮੇ ਨੇ ਸਟੇ ਗਲਤ ਚਾੜ੍ਹ ਤੇ, ਸਟੇ ਹੈਗਾ ਪੋਜੈਸ਼ਨ ਦਾ ਤੇ ਉਹ ਚਾੜ੍ਹਤਾ ਮਾਲਕੀ ਦਾ। ਸਾਡਾ ਇੰਤਕਾਲ ਨੂੰ ਹੀ ਛੇ ਮਹੀਨੇ ਲਾ ਤੇ ਮੁਮਤਾਜ਼ਾ ਕਰਕੇ ਜੋ ਉਹ ਵੀ ਗਲਤ ਚਾੜ੍ਹਤਾ ਇਹਨਾਂ ਨੇ। ਫਿਰ ਅਸੀਂ ਇਹਨਾਂ ਦੀਆਂ ਪੁਲਿਸ ਕੋਲ ਸ਼ਿਕਾਇਤਾਂ ਕੀਤੀਆਂ, ਪੁਲਿਸ ਕੋ ਵੀ ਕੀਤੀਆਂ, ਡੀ ਸੀ ਕੋ ਵੀ ਸਾਹਿਬ ਮਾਨਯੋਗ ਡੀ ਸਾਹਿਬ ਕੀਤੀਆਂ, ਡੀ ਆਰ ਓ ਸਾਹਿਬ ਕੀਤੀਆਂ, ਐਸ ਡੀ ਐਮ ਕੋ ਕੀਤੀਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਪੰਜਾਬ ਸਰਕਾਰ ਕਹਿ ਰਹੀ ਆ ਵੀ ਭਾਈ ਜਿਹੜੇ ਐਨ ਆਰ ਆਈ ਪਰਿਵਾਰ ਉਹਨਾਂ ਦੇ ਪਹਿਲ ਦੇ ਆਧਾਰ ਤੇ ਮਸਲੇ ਹੱਲ ਹੋਣਗੇ, ਪਰ ਸਾਨੂੰ ਤੇ ਇੰਝ ਲੱਗਾ ਵੀ ਵਾਹ ਮਾਨ ਸਰਕਾਰ ਤੇਰੇ ਰੰਗ ਨਿਆਰੇ, ਤੂੰ ਐਨ ਆਰ ਆਈ ਪਰਿਵਾਰ ਨੂੰ ਲਾਏ ਝੂਠੇ ਲਾਰੇ। ਅਸੀਂ ਬੜੇ ਦੁਖੀ ਤੇ ਪਰੇਸ਼ਾਨ ਆ ਵੀ ਸਾਡਾ ਜਾਇਜ਼ ਕੰਮ ਮਾਨਯੋਗ ਅਦਾਲਤਾਂ ਦੇ ਕੇਸ ਜਿੱਤਣ ਦੇ ਬਾਅਦ ਵੀ ਉੱਥੇ ਸਾਨੂੰ ਇੱਕ ਹਰਿੰਦਰ ਸਿੰਘ ਤੇ ਉਹਦੇ ਕੁਝ ਸਾਥੀ ਜਿਹੜੇ ਆ ਸਾਡੀਆਂ ਗੱਡੀਆਂ ਦਾ ਪਿੱਛਾ ਕਰਦੇ ਆ। ਉਸ ਸੰਬੰਧ ਵਿੱਚ ਮੈਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਵੀ ਕੀਤਾ, ਪੁਲਿਸ ਨੂੰ ਵੀ ਮਿਲਿਆ, ਐਸ ਐਸ ਪੀ ਸਾਹਿਬ ਨੂੰ ਮਿਲਿਆ, ਮੈਂ ਉੱਥੇ ਡਿਪਟੀ ਸਾਹਿਬ ਨੂੰ ਮਿਲਿਆ, ਸਾਰਿਆਂ ਨੂੰ ਮਿਲਦਾ ਰਿਹਾ, ਪਰ ਉੱਥੇ ਕੋਈ ਕਾਰਵਾਈ ਨਹੀਂ ਹੁੰਦੀ। ਇਹ ਰਾਜਨੀਤਿਕ ਬੰਦਿਆਂ ਬੰਦਿਆਂ ਢੋਹ ਰੱਖਣ ਦੀ ਮੈਨੂੰ ਸ਼ੱਕ ਪੈਂਦਾ ਵੀ ਉਹਨਾਂ ਢੋਹ ਰੱਖਦੇ ਆ, ਜਿਸ ਕਰਕੇ ਸਾਡੀ ਕੋਈ ਗੱਲਬਾਤ ਨਹੀਂ ਹੁੰਦੀ। ਅਸੀਂ ਤਾਂ ਇਨਸਾਫ ਲੈਣਾ ਚਾਹੁੰਦੇ ਹਾਂ, ਅਸੀਂ ਅਦਾਲਤਾਂ ਗਏ, ਅਸੀਂ ਤਾਂ ਕੋਈ ਝਗੜਾ ਨਹੀਂ ਕਰਦੇ ਨਾ, ਅਸੀਂ ਤਾਂ ਕੋਈ ਝਗੜਾ ਨਹੀਂ ਨਾਲ ਕੀਤਾ, ਨਾ ਕਦੀ ਉਹਨਾਂ ਨਾਲ ਗੱਲ ਮਾੜੀ ਚੰਗੀ, ਪਰ ਉਹ ਸਾਡੀਆਂ ਗੱਡੀਆਂ ਦੇ ਅੱਗੇ ਪਿੱਛੇ ਕਰਕੇ ਜੇ ਹੁਣ ਜੇ ਸਾਡੇ ਗੱਡੀਆਂ ਦਾ ਨੁਕਸਾਨ ਕਰਕੇ ਜਾਂ ਸਾਡਾ ਕੋਈ ਨੁਕਸਾਨ ਕਰਕੇ ਤੇ ਫਿਰ ਹੀ ਸਾਡੀ ਗੱਲ ਸੁਣੂ ਸਰਕਾਰ। ਕੀ ਸਰਕਾਰ ਜਦੋਂ ਕੋਈ ਕਤਲ ਹੋ ਜਾਂਦਾ ਜਾਂ ਕੋਈ ਬੰਦੇ ਮਰ ਜਾਂਦੇ ਫਿਰ ਉੱਥੇ ਪਹੁੰਚਦੀ ਆ? ਇਹ ਕਿਹੋ ਜਿਹਾ ਇਨਸਾਫ ਆ, ਕਿਹੋ ਜਿਹਾ ਇਨਸਾਫ ਆ? ਜਾਂ ਤਾਂ ਅਸੀਂ ਕੰਮ ਨਾ, ਜਾਂ ਤਾਂ ਫਿਰ ਆਖੋ ਨਾ ਵੀ ਅਸੀਂ ਜਿਹੜੇ ਬਾਹਰੋਂ ਵਿਦੇਸ਼ੋਂ ਆਉਣਗੇ, ਪੈਸਾ ਲਾਉਣਗੇ, ਇਨਵੈਸਟ ਕਰਾਂਗੇ, ਉਹਨਾਂ ਦੀ ਸੁਰੱਖਿਆ ਕਰਾਂਗੇ ਅਸੀਂ। ਤੁਸੀਂ ਕਮ ਸੋ ਕਮ ਤੁਸੀਂ ਕਮ ਸੋ ਕਮ ਇਹ ਤੇ ਕਰੋ ਵੀ ਜਿਹੜੀ ਬਣਦੀ ਕਾਰਵਾਈ ਤੇ ਕਰੋ ਸਾਡੀ। ਅਸੀਂ ਤਾਂ ਨਹੀਂ ਕਹਿੰਦੇ ਸਾਡੇ ਹੱਕ 'ਚ ਕਰੋ, ਅਗਰ ਕੋਈ ਕਾਰਵਾਈ ਨਹੀਂ ਬਣਦੀ ਤੇ ਸਾਨੂੰ ਦਾਖਲ ਦਫ਼ਤਰ ਕਰ ਦਿਓ ਤੇ ਐਪਲੀਕੇਸ਼ਨਾਂ ਨੂੰ ਵੀ ਇਹ ਕਾਰਵਾਈ ਨਹੀਂ ਬਣਦੀ। ਜਾਅਲੀ ਵਸੀਅਤਾਂ ਬਣਾਈਆਂ, ਜਾਅਲੀ ਸਟੇ ਚਾੜ੍ਹੇ ਇਹਨਾਂ ਨੇ, ਸਭ ਕੁਝ ਜਾਅਲੀ ਕੀਤਾ, ਪਿੱਛਾ ਸਾਡਾ ਕਰਨ, ਇਹ ਤੇ ਗੁੰਡਾਗਰਦੀ ਦਾ ਰਾਜ ਆ।
ਉਹਨਾਂ ਦੇ ਦਸ ਪੰਦਰਾਂ ਬੰਦੇ ਯੂਪੀ ਦੀਆਂ ਗੱਡੀਆਂ, ਗੱਡੀ ਨੰਬਰ ਦਿੱਤੇ, ਟਾਈਮ ਦਿੱਤਾ, ਗੱਡੀ ਨੰਬਰ ਦਿੱਤੇ, ਫੋਨ ਕੀਤੇ ਵੀ ਆਹ ਗੱਡੀ ਨੰਬਰ ਸਾਡਾ ਪਿੱਛਾ ਕਰਨ ਲਈ ਆਹ ਗੱਡੀਆਂ ਆਉਂਦੀਆਂ।
ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ? ਜਿਹੜੀਆਂ ਗੱਡੀਆਂ ਆ ਰਹੀਆਂ, ਕਾਰਵਾਈ ਕਿਉਂ ਨਹੀਂ ਹੋ ਰਹੀ? ਮਾਨ ਬੜੇ ਦਾਅਵੇ ਕਰਦੇ ਨੇ, ਪਰ ਕੀ ਗੱਲ ਹੈ, ਕਿਉਂ ਨਹੀਂ ਕਾਰਵਾਈ ਹੋ ਰਹੀ? ਇਹਨੂੰ ਕੀ ਮੰਨਦੇ ਜੀ?
ਸਰ ਅਸੀਂ ਤੇ ਅਸੀਂ ਤੇ ਵੀਰ ਜੀ ਅਸੀਂ ਤੇ ਆਪਣੀ ਕੰਪਲੇਂਟ ਹੀ ਕਰ ਸਕਦੇ ਹਾਂ, ਅਸੀਂ ਤੇ ਰਿਕੁਐਸਟ ਕਰ ਸਕਦੇ ਮਾਨ ਮਾਨ ਸਾਹਿਬ ਦੇ ਅਗਾੜੀ। ਅਸੀਂ ਇੱਕ ਪਟਵਾਰੀ ਦੀ, ਇੱਕ ਮਾਲ ਮਹਿਕਮੇ ਦੇ ਕਿਸੇ ਅਫਸਰ ਦੀ ਬਦਲੀ ਕਰਨ ਨੂੰ ਕਿਹਾ ਵੀ ਉਹ ਬੰਦਾ ਠੀਕ ਨਹੀਂ ਗਾ, ਉਹਦੀ ਬਦਲੀ ਕਰ ਦਿਓ, ਦੂਜੇ ਤੇ ਰਿਸ਼ਤੇਦਾਰ ਕਿਸੇ ਦਾ। ਵੀਰ ਜੀ ਉਹਨੇ ਅੱਜ ਤੱਕ ਬਦਲੀ ਨਹੀਂ ਕੀਤੀ। ਜੇ ਡੀਸੀ ਸਾਹਿਬ ਦਿੰਦੇ ਆ, ਥੱਲੇ ਕਲਰਕ ਜਿਹੜੇ ਆ, ਥੱਲੇ ਉਹਦੇ ਆਪਣਾ ਅਮਲਾ ਫੈਮਲਾ ਆ, ਕਾਨੂੰਨ ਸੰਦਰ ਕਾਨੂੰਗੋ ਆ, ਥੱਲੇ ਉਹਨਾਂ ਦੇ ਪੀਏ ਆ, ਉਹ ਕਦੀ ਆ ਛੁੱਟੀ ਤੇ ਆ, ਕੋਈ ਵਿਆਹ ਗਿਆ ਵਾ, ਕੋਈ ਫਲਾਣੇ ਥਾਂ ਗਿਆ ਵਾ, ਕੋਈ ਫਲਾ- ਇਹ ਇਹ ਵਿਆਹ ਜਾਣੋ ਮਹਿਕਮਾ ਵਾ, ਵਿਆਹ ਸ਼ਾਮ ਨੂੰ ਜਾਣ, ਰਾਤ ਨੂੰ ਛੁੱਟੀ ਲੈ ਕੇ ਜਾਣ, ਫਿਰ ਛੁੱਟੀ ਲੈ ਕੇ ਜਾਣ ਵੀ ਵਿਆਹ ਮੈਂ ਜਾਣਾ। ਇਹ ਪਤਾ ਨਹੀਂ ਸਮਝ ਨਹੀਂ ਲੱਗੀ ਇਹਨਾਂ ਦੀ ਸਾਨੂੰ ਵੀ ਇਹ ਕੀ ਕਰਦੇ ਸਾਡੇ ਨਾਲ। ਸਾਡਾ ਕੋਈ ਕਿਸੇ ਦੇ ਮੈਂ- ਮਾਲ ਮਹਿਕਮੇ ਦਾ ਐਕਸ਼ਨ ਨਹੀਂ ਹੋਇਆ, ਨਾ ਸਾਡਾ ਪੁਲਿਸ ਪ੍ਰਸ਼ਾਸਨ ਨੂੰ ਐਕਸ਼ਨ ਹੋਇਆ, ਨਾ ਸਾਡਾ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲੈਟਰਾਂ ਪਈਆਂ, ਕੋਈ ਕਾਰਵਾਈ ਹੋਈ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਜਿਹੜਾ ਜਿਹੜੇ ਤੁਸੀਂ ਆ ਜਿਹੜੀਆਂ ਲੈਟਰਾਂ ਜਿਹੜੀਆਂ ਪਾਈਆਂ ਵਾ ਜਾਂ ਕੋਈ ਵੀ ਆ, ਜਿਸ ਤਰ੍ਹਾਂ ਮੇਨ ਇਹ ਜਿਹੜੇ ਪ੍ਰੂਫ ਜਿਹੜੇ ਆ ਤੁਸੀਂ ਕਹਿ ਰਹੇ ਜੀ ਉੱਤੋਂ ਤੱਕ ਆਪਾਂ ਸਾਰੀਆਂ ਚਿੱਠੀਆਂ ਕੱਢੀਆਂ, ਕੀ ਗੱਲ ਕੀ ਆ, ਕਿਉਂ ਨਹੀਂ ਕਾਰਵਾਈ ਹੁੰਦੀ ਜੀ? ਚਿੱਠੀਆਂ ਵੀ ਕੱਢੀਆਂ ਤੁਸੀਂ, ਕਿਉਂ ਨਹੀਂ ਹੁੰਦੀ?
ਸਾਡੀਆਂ ਦਰਖਾਸਤਾਂ ਦੀ ਫਾਈਲ ਪੂਰੀ ਬਣੀ ਆ, ਤੇਰਾਂ ਦਰਖਾਸਤਾਂ ਜਿਹੜੀਆਂ ਉਹ ਚੌਂਕੀ ਨੌਸ਼ਹਿਰਾ ਮੱਝਾ ਸਿੰਘ ਪਈਆਂ, ਪਟਵਾਰੀ ਕੋ ਸਾਡਾ ਸਾਰਾ ਆਰਟੀਆਈ ਪਈਆਂ ਪੰਦਰਾਂ ਸੋਲਾਂ ਦਰਖਾਸਤਾਂ ਦਿਓ, ਜਵਾਬ ਨਹੀਂ ਦਿੰਦੇ। ਅਸੀਂ ਐਸਐਸਪੀ ਸਾਹਿਬ ਕੋਲ ਦੇ ਕੇ ਆਏ ਹਾਂ, ਡਿਪਟੀ ਸਾਹਿਬ ਕੋਲ ਦੇ ਕੇ ਆਏ ਹਾਂ, ਸਾਰੀਆਂ ਦਰਖਾਸਤਾਂ ਪਈਆਂ ਸਾਡੀਆਂ, ਪਰ ਕਿਸੇ ਦਰਖਾਸਤ ਤੇ ਪੂਰੀ ਨਹੀਂ। ਆ ਵੇਖੋ, ਅਗਰ ਤੁਸੀਂ ਇਹਨਾਂ ਮਾਲਕੀ ਸਟੇ ਲਿਖਿਆ, ਜਦੋਂ ਮਾਲਕੀ ਸਟੇ ਹੀ ਹੈ ਨਹੀਂ ਗਾ, ਮਾਲਕ ਦਾ ਸਟੇ ਹੈ ਨਹੀਂ, ਤੇ ਇਹਨਾਂ ਨੇ ਉਹ ਵੀ ਉਹ ਵੀ ਲਿਖਤਾ। ਫਿਰ ਇੱਕ ਸਟੇ ਇੱਕ ਸੌ ਉਨਤਾਲੀ ਕਨਾਲ ਦਾ, ਇੱਕ ਸੌ ਤਰਾਨਵੇਂ ਕਨਾਲ ਦਾ ਆਇਆ, ਇਹਨਾਂ ਸਾਰਾ ਹੀ ਲਿਖਤਾ। ਉਹ ਆਰਡਰ ਹੋਏ ਸੀ ਸਿਰਫ ਸੋਲਾਂ ਨੌ ਤੱਕ, ਉਹ ਵੀ ਲਿਖਤਾ ਵੀ ਸਟੇ ਹੋ ਗਿਆ। ਨਾ ਸਾਡੀਆਂ ਰਜਿਸਟਰੀਆਂ ਹੁੰਦੀਆਂ, ਨਾ ਸਾਡੇ ਇੰਤਕਾਲ ਹੁੰਦੇ, ਨਾ ਸਾਡੇ ਨਾਲ ਕੋਈ ਸਹੀ ਜਿਹੜਾ ਇਹਨਾਂ ਦਾ ਬਣਦਾ ਮਾਲ ਮਹਿਕਮੇ ਦਾ ਉਹ ਸਾਡਾ ਸਿਰੇ ਨਹੀਂ ਚੜ੍ਹਦਾ ਸਾਡਾ।
ਹਰਪਾਲ ਸਿੰਘ ਯੂਕੇ ਜੀ, ਤੁਸੀਂ ਐਨ ਆਰ ਆਈ ਪਰਿਵਾਰ ਜੇ ਦੋ ਸਕੂਲ ਚਲਾ ਰਹੇ ਜੇ, ਪਰ ਜੇ ਤੁਸੀਂ ਵੇਖਿਆ ਜਾਵੇ ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ ਤੁਸੀਂ?
ਮੈਂ ਮਾਨਯੋਗ ਮੁੱਖ ਮੰਤਰੀ ਸਿਮਰ ਬੇਨਤੀ ਕਰਦਾ ਵੀ ਅਸੀਂ ਦੋ ਸਕੂਲ ਚਲਾ ਰਹੇ ਹਾਂ ਔਰ ਰੁਜ਼ਗਾਰ ਦਿੱਤਾ ਤੇ ਬੱਚਿਆਂ ਨੂੰ, ਟੀਚਰਾਂ ਨੂੰ, ਸਾਰਿਆਂ ਨੂੰ, ਪਰ ਹੁਣ ਅਸੀਂ ਅਗਾੜੀ ਸਾਡਾ ਇੰਨਾ ਮਨ ਦੁਖੀ ਹੋਇਆ ਕਿ ਸਾਡੇ ਕੰਮ ਜਿਹੜੇ ਆ ਸਹੀ ਕੰਮ ਨਹੀਂ ਹੋ ਰਹੇ ਤੇ ਅਸੀਂ ਕੀ ਕਰ ਸਕਦੇ ਹਾਂ। ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਅਸੀਂ ਤੇ ਚਾਹੁੰਦੇ ਹਾਂ ਵੀ ਜੇ ਸਰਕਾਰ ਨੇ ਸਾਡਾ ਕੋਈ ਕਾਨੂੰਨ ਅਨੁਸਾਰ ਕੰਮ ਨਾ ਕੀਤਾ, ਅਸੀਂ ਸਾਰੀ ਜ਼ਮੀਨ ਭੌਂ ਮੰਡਲਾ ਵੇਚ ਵੱਟ ਕੇ ਤੇ ਫਿਰ ਵਾਪਸ ਵਾਪਸ ਆ ਜਾਈਏ, ਕਿਉਂ ਸਾਡੀ ਮਜਬੂਰੀ ਬਣ ਗਈ ਆ, ਸਾਡੇ ਸਿਰ ਤੇ ਸਰਕਾਰ ਬਣੀ ਆ। ਜੇ ਸਾਡੀ ਸਰਕਾਰ ਨੇ ਨਹੀਂ ਸੁਣਨੀ, ਅਸੀਂ ਕਾਨੂੰਨ ਦੇ ਦਾਇਰੇ ਰਹਿ ਕੇ ਨਹੀਂ ਸੁਣਨੀ, ਤੇ ਫਿਰ ਅਸੀਂ ਸਰਕਾਰ ਨੂੰ ਕੀ ਸਕ ਸਕ ਸਕਦੇ ਹਾਂ? ਉਹ ਆਪਣੇ ਥਾਂ ਰਾਜੀ, ਅਸੀਂ ਆਪਣੇ ਥਾਂ ਰਾਜੀ। ਅਸੀਂ ਬਾਹਰ ਜਾ ਕੇ ਆਪਣੇ ਮਾੜੇ ਚੰਗੇ ਕੰਮ ਅੱਗੇ ਕਰਦੇ ਹਾਂ, ਤੀਹ ਸਾਲ ਕੇ ਬਾਹਰ ਰਹਿੰਦੇ ਹਾਂ ਤੇ ਹੋਰ ਉੱਥੇ ਕੰਮ ਕਰਾਂਗੇ, ਆਪਣੇ ਬੱਚਿਆਂ ਨੂੰ ਫਿਰ ਨਹੀਂ ਲਿਆਵਾਂਗੇ ਇੱਥੇ ਅਸੀਂ, ਜੇ ਸਰਕਾਰ ਨੇ ਸਾਡੀ ਨਾ ਸੁਣੀ ਤੇ।
ਇਹ ਜੀ ਹਰਪਾਲ ਸਿੰਘ ਜੀ ਯੂਕੇ ਜਿਹੜੇ ਐਨ ਆਰ ਪਰਿਵਾਰ ਨੇ, ਇਹਨਾਂ ਨੇ ਸਾਡੇ Dainik Punjabi ਦੇ ਉੱਤੇ ਮੰਗ ਰੱਖੀ ਹੈ ਜਿਹੜੀ ਇਹ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ। ਫੁਲਜੀਤ ਸਿੰਘ ਹਰਪਾਲ ਦੀ ਖਾਸ ਰਿਪੋਰਟ।